ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ। 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ ਪੁਲਿਸ ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਨਿਊ ਗੋਲਡਨ ਐਵਨਿਊ, AMRITSAR.
ਇਹ ਪੋਸਟਰ ਜਿਹੜੇ ਹੱਥ ਦੇ ਵਿੱਚ ਫੜੇ, ਕੀ ਮਸਲਾ ਸਰ?
ਇਹ ਮੇਰਾ ਬ੍ਰਦਰ ਹੈ ਜੀ, 6 ਤਰੀਕ ਰਾਤ 9 ਵਜੇ ਦਾ ਗੁੰਮ ਹੋਇਆ ਜੀ, ਅੱਜ ਤੱਕ ਹੀ ਸਾਨੂੰ ਮਿਲਿਆ ਨਹੀਂ ਹੈ ਜੀ।
ਕਿੰਨੇ ਚਿਰ ਹੋ ਗਿਆ?
ਜੀ, ਅੱਜ ਮਹੀਨਾ ਹੋ ਗਿਆ ਜੀ।
ਕਿੰਨੇ ਸਾਲ ਦੇ ਨੇ, ਕਿੱਥੋਂ ਲਾਪਤਾ ਹੋਏ ਨੇ?
ਇਹ 37 ਸਾਲ ਹੈ ਜੀ, ਸੁਲਤਾਨਪੁਰ ਰੋਡ ਤੋਂ ਲਾਪਤਾ ਹੋਏ ਨੇ ਜੀ।
ਵੈਸੇ ਠੀਕ ਠਾਕ ਨੇ ਸਾਰਾ?
ਥੋੜਾ ਜਿਹਾ, ਹਾਂਜੀ, ਸਮਝਦਾਰ ਸੀ, ਥੋੜਾ ਜਿਹਾ ਬ੍ਰੇਨ ਤੋਂ ਹੈਗੇ ਸੀ, ਥੋੜੀ ਪਰੇਸ਼ਾਨੀ ਸੀ ਇਹਨੂੰ।
ਜੀ, ਪੁਲਿਸ ਨੂੰ ਦੱਸਿਆ ਇਸ ਬਾਰੇ?
ਜੀ, ਦੱਸਿਆ ਸੀ, ਪਰ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਹਿੰਦੀ ਪੁਲਿਸ?
ਪੁਲਿਸ ਜੀ ਬਸ ਇਸੇ ਤਰ੍ਹਾਂ ਹੀ ਅਸੀਂ 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ ਪੁਲਿਸ ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ ਜੀ।
ਤੇ ਅੱਜ ਕਿੱਥੇ ਤੁਸੀਂ ਖੜੇ ਹੋ, ਕਿਉਂ ਲੋੜ ਪਈ ਇਸ ਤਰ੍ਹਾਂ ਤੁਹਾਨੂੰ?
ਮੈਂ ਜੀ ਆਪਣੇ ਵੀਰ ਨੂੰ ਮਿਲਣਾ ਚਾਹੁੰਦੀ, ਮੇਰਾ ਵੀਰ ਨਹੀਂ ਮਿਲ ਰਿਹਾ। ਅਸੀਂ ਘਰ ਦੇ ਵਿੱਚ ਕੋਈ ਨਹੀਂ ਹੈ, ਮੈਂ ਆਪਣੇ ਵੀਰ ਨੂੰ ਇਕੱਲੇ ਲੱਭਣਾ।
ਵਿਆਹ
ਹਾਂਜੀ, ਵੀਰ ਵੀ ਆਇਆ ਹੋਇਆ।
ਪਰਿਵਾਰ ਇਹਨਾਂ ਦਾ?
ਇਹਨਾਂ ਦੀ ਵਾਈਫ ਇਹਨਾਂ ਨੂੰ ਛੱਡ ਕੇ ਪਹਿਲਾਂ ਹੀ ਜਾ ਚੁੱਕੀ ਸੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ।
ਤੇ ਤੁਹਾਡਾ ਹਸਬੰਡ?
ਜੀ, ਉਹਨਾਂ ਦੀ ਕਰੋਨਾ ਮਹਾਮਾਰੀ ਨਾਲ ਡੈਥ ਹੋ ਗਈ ਸੀ।
ਬੱਚਾ ਕੌਣ ਹੈ ਜੀ?
ਜੀ, ਇਹ ਮੇਰਾ ਬੇਬੀ ਹੈ ਜੀ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਸਿਰਫ ਇਹੀ ਚਾਹੁੰਦੀ ਕਿ ਮੇਰਾ ਵੀਰ ਜਿੱਥੇ ਵੀ ਹੈਗਾ, ਉਹਨੂੰ ਲੱਭ ਕੇ ਲਿਆ ਦਿਓ ਮੈਨੂੰ। ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ। 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ ਪੁਲਿਸ ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਨਿਊ ਗੋਲਡਨ ਐਵਨਿਊ, AMRITSAR.
ਇਹ ਪੋਸਟਰ ਜਿਹੜੇ ਹੱਥ ਦੇ ਵਿੱਚ ਫੜੇ, ਕੀ ਮਸਲਾ ਸਰ?
ਇਹ ਮੇਰਾ ਬ੍ਰਦਰ ਹੈ ਜੀ, 6 ਤਰੀਕ ਰਾਤ 9 ਵਜੇ ਦਾ ਗੁੰਮ ਹੋਇਆ ਜੀ, ਅੱਜ ਤੱਕ ਹੀ ਸਾਨੂੰ ਮਿਲਿਆ ਨਹੀਂ ਹੈ ਜੀ।
ਕਿੰਨੇ ਚਿਰ ਹੋ ਗਿਆ?
ਜੀ, ਅੱਜ ਮਹੀਨਾ ਹੋ ਗਿਆ ਜੀ।
ਕਿੰਨੇ ਸਾਲ ਦੇ ਨੇ, ਕਿੱਥੋਂ ਲਾਪਤਾ ਹੋਏ ਨੇ?
ਇਹ 37 ਸਾਲ ਹੈ ਜੀ, ਸੁਲਤਾਨਪੁਰ ਰੋਡ ਤੋਂ ਲਾਪਤਾ ਹੋਏ ਨੇ ਜੀ।
ਵੈਸੇ ਠੀਕ ਠਾਕ ਨੇ ਸਾਰਾ?
ਥੋੜਾ ਜਿਹਾ, ਹਾਂਜੀ, ਸਮਝਦਾਰ ਸੀ, ਥੋੜਾ ਜਿਹਾ ਬ੍ਰੇਨ ਤੋਂ ਹੈਗੇ ਸੀ, ਥੋੜੀ ਪਰੇਸ਼ਾਨੀ ਸੀ ਇਹਨੂੰ।
ਜੀ, ਪੁਲਿਸ ਨੂੰ ਦੱਸਿਆ ਇਸ ਬਾਰੇ?
ਜੀ, ਦੱਸਿਆ ਸੀ, ਪਰ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਹਿੰਦੀ ਪੁਲਿਸ?
ਪੁਲਿਸ ਜੀ ਬਸ ਇਸੇ ਤਰ੍ਹਾਂ ਹੀ ਅਸੀਂ 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ ਪੁਲਿਸ ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ ਜੀ।
ਤੇ ਅੱਜ ਕਿੱਥੇ ਤੁਸੀਂ ਖੜੇ ਹੋ, ਕਿਉਂ ਲੋੜ ਪਈ ਇਸ ਤਰ੍ਹਾਂ ਤੁਹਾਨੂੰ?
ਮੈਂ ਜੀ ਆਪਣੇ ਵੀਰ ਨੂੰ ਮਿਲਣਾ ਚਾਹੁੰਦੀ, ਮੇਰਾ ਵੀਰ ਨਹੀਂ ਮਿਲ ਰਿਹਾ। ਅਸੀਂ ਘਰ ਦੇ ਵਿੱਚ ਕੋਈ ਨਹੀਂ ਹੈ, ਮੈਂ ਆਪਣੇ ਵੀਰ ਨੂੰ ਇਕੱਲੇ ਲੱਭਣਾ।
ਵਿਆਹ ਕੇ?
ਹਾਂਜੀ ਵੀਰ, ਵਿਆਹਿਆ ਹੋਇਆ।
ਪਰਿਵਾਰ ਇਹਨਾਂ ਦਾ?
ਇਹਨਾਂ ਦੀ ਵਾਈਫ ਇਹਨਾਂ ਨੂੰ ਛੱਡ ਕੇ ਪਹਿਲਾਂ ਹੀ ਜਾ ਚੁੱਕੀ ਸੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ।
ਤੇ ਤੁਹਾਡਾ ਹਸਬੈਂਡ?
ਜੀ, ਉਹਨਾਂ ਦੀ ਕਰੋਨਾ ਮਹਾਮਾਰੀ ਨਾਲ ਡੈਥ ਹੋ ਗਈ ਸੀ।
ਬੱਚਾ ਕੌਣ ਹੈ ਜੀ?
ਜੀ, ਇਹ ਮੇਰਾ ਬੇਬੀ ਹੈ ਜੀ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਸਿਰਫ ਇਹੀ ਚਾਹੁੰਦੀ ਕਿ ਮੇਰਾ ਵੀਰ ਜਿੱਥੇ ਵੀ ਹੈਗਾ, ਉਹਨੂੰ ਲੱਭ ਕੇ ਲਿਆ ਦਿਓ ਮੈਨੂੰ। ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ। 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ police ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਨਿਊ ਗੋਲਡਨ ਐਵਨਿਊ, AMRITSAR.
ਇਹ ਪੋਸਟਰ ਜਿਹੜੇ ਹੱਥ ਦੇ ਵਿੱਚ ਫੜੇ, ਕੀ ਮਸਲਾ ਸਰ?
ਇਹ ਮੇਰਾ ਬ੍ਰਦਰ ਹੈ ਜੀ, 6 ਤਰੀਕ ਰਾਤ 9 ਵਜੇ ਦਾ ਗੁੰਮ ਹੋਇਆ ਜੀ, ਅੱਜ ਤੱਕ ਹੀ ਸਾਨੂੰ ਮਿਲਿਆ ਨਹੀਂ ਹੈ ਜੀ।
ਕਿੰਨੇ ਚਿਰ ਹੋ ਗਿਆ?
ਜੀ, ਅੱਜ ਮਹੀਨਾ ਹੋ ਗਿਆ ਜੀ।
ਕਿੰਨੇ ਸਾਲ ਦੇ ਨੇ, ਕਿੱਥੋਂ ਲਾਪਤਾ ਹੋਏ ਨੇ?
ਇਹ 37 ਸਾਲ ਹੈ ਜੀ, ਸੁਲਤਾਨਪੁਰ ਰੋਡ ਤੋਂ ਲਾਪਤਾ ਹੋਏ ਨੇ ਜੀ।
ਵੈਸੇ ਠੀਕ ਠਾਕ ਨੇ ਸਾਰਾ?
ਥੋੜਾ ਜਿਹਾ, ਹਾਂਜੀ, ਸਮਝਦਾਰ ਸੀ, ਥੋੜਾ ਜਿਹਾ ਬ੍ਰੇਨ ਤੋਂ ਹੈਗੇ ਸੀ, ਥੋੜੀ ਪਰੇਸ਼ਾਨੀ ਸੀ ਇਹਨੂੰ।
ਜੀ, police ਨੂੰ ਦੱਸਿਆ ਇਸ ਬਾਰੇ?
ਜੀ, ਦੱਸਿਆ ਸੀ, ਪਰ police ਨੇ ਸਾਡੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕਹਿੰਦੀ police?
Police ਜੀ ਬਸ ਇਸੇ ਤਰ੍ਹਾਂ ਹੀ ਅਸੀਂ 7 ਤਰੀਕ ਨੂੰ ਰਿਪੋਰਟ ਲਗਵਾਈ ਸੀ 2 ਵਜੇ, ਪਰ police ਨੇ ਵੀ ਕੁਝ ਸਾਨੂੰ ਰਿਸਪੌਂਸ ਨਹੀਂ ਦਿੱਤਾ। ਰਿਪੋਰਟ ਲਿਖ ਕੇ ਰੱਖ ਲਈ, ਪਰ ਉਹਨਾਂ ਨੇ ਆਨਲਾਈਨ ਦਰਜ ਨਹੀਂ ਸੀ ਕੀਤੀ। ਪ੍ਰੈਸ ਨੇ ਜਾ ਕੇ ਦਬਾਅ ਪਾਇਆ ਤੇ 31 ਤਰੀਕ ਨੂੰ ਆਨਲਾਈਨ ਚੜਾਈ ਗਈ ਹੈ ਜੀ।
ਤੇ ਅੱਜ ਕਿੱਥੇ ਤੁਸੀਂ ਖੜੇ ਹੋ, ਕਿਉਂ ਲੋੜ ਪਈ ਇਸ ਤਰ੍ਹਾਂ ਤੁਹਾਨੂੰ?
ਮੈਂ ਜੀ ਆਪਣੇ ਵੀਰ ਨੂੰ ਮਿਲਣਾ ਚਾਹੁੰਦੀ, ਮੇਰਾ ਵੀਰ ਨਹੀਂ ਮਿਲ ਰਿਹਾ। ਅਸੀਂ ਘਰ ਦੇ ਵਿੱਚ ਕੋਈ ਨਹੀਂ ਹੈ, ਮੈਂ ਆਪਣੇ ਵੀਰ ਨੂੰ ਇਕੱਲੇ ਲੱਭਣਾ।
ਵਿਆਹ ਕੇ?
ਹਾਂਜੀ ਵੀਰ, ਵਿਆਹਿਆ ਹੋਇਆ।
ਪਰਿਵਾਰ ਇਹਨਾਂ ਦਾ?
ਇਹਨਾਂ ਦੀ ਵਾਈਫ ਇਹਨਾਂ ਨੂੰ ਛੱਡ ਕੇ ਪਹਿਲਾਂ ਹੀ ਜਾ ਚੁੱਕੀ ਸੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ, ਅਸੀਂ ਭੈਣ ਭਰਾ ਹੀ ਹਾਂ ਜੀ।
ਤੇ ਤੁਹਾਡਾ ਹਸਬੈਂਡ?
ਜੀ, ਉਹਨਾਂ ਦੀ ਕਰੋਨਾ ਮਹਾਮਾਰੀ ਨਾਲ ਡੈਥ ਹੋ ਗਈ ਸੀ।
ਬੱਚਾ ਕੌਣ ਹੈ ਜੀ?
ਜੀ, ਇਹ ਮੇਰਾ ਬੇਬੀ ਹੈ ਜੀ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਸਿਰਫ ਇਹੀ ਚਾਹੁੰਦੀ ਕਿ ਮੇਰਾ ਵੀਰ ਜਿੱਥੇ ਵੀ ਹੈਗਾ, ਉਹਨੂੰ ਲੱਭ ਕੇ ਲਿਆ ਦਿਓ ਮੈਨੂੰ।